ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਤੇਰਾਂ ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇਰਾਂ ਫਰਵਰੀ ਅੱਜ ਸਵੇਰ ਵੇਲੇ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਬਣੀ ਹੋਈ ਹੈ, ਜਿਹੜੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਣੀ ਹੋਈ ਹੈ। ਜਿਵੇਂ ਆਪਾਂ ਕੱਲ੍ਹ ਵੀ ਦੱਸਿਆ ਸੀਗਾ ਕਿ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਆ ਰਿਹਾ ਹੈ, ਜਿਹਦਾ ਅਸਰ ਜ਼ਮੀਨੀ ਲੈਵਲ 'ਤੇ ਕੁਝ ਨਹੀਂ ਹੋਵੇਗਾ, ਉੱਪਰਲੇ ਲੈਵਲ 'ਤੇ ਬੱਦਲਵਾਈ ਲਗਾਤਾਰ ਪੰਜਾਬ ਦੇ ਵਿੱਚੋਂ ਗੁਜ਼ਰਦੀ ਰਹੇਗੀ, ਜਿਸ ਦੇ ਸਦਕਾ ਅੱਜ ਪਿਛਲੇ ਦਿਨਾਂ ਦੇ ਮੁਕਾਬਲੇ ਪੰਜਾਬ ਦਾ ਟੈਂਪਰੇਚਰ ਵੀ ਵਧਿਆ ਹੈ ਤੇ ਸਵੇਰ ਵੇਲੇ ਠੰਡ ਵੀ ਅੱਗੇ ਦੇ ਦਿਨਾਂ ਨਾਲੋਂ ਘੱਟ ਅੱਜ ਪਈ ਹੈ ਤੇ ਟੈਂਪਰੇਚਰ ਉਹੀ ਸੱਤ ਅੱਠ ਡਿਗਰੀ ਸਵੇਰ ਵੇਲੇ ਦਰਜ ਕੀਤਾ ਗਿਆ ਹੈ। ਇਹ ਜਿਹੜੇ ਸਿਸਟਮ ਨਾਲ ਮੀਂਹ ਦੀ ਕੋਈ ਖਾਸ ਸੰਭਾਵਨਾ ਨਹੀਂ ਹੈ, ਹਲਕੀ ਫੁਲਕੀ ਮਾਲਵੇ ਦੇ ਵਿੱਚ ਕਹਿਣ ਮੈਣ ਕਿਤੇ ਮਾੜੀ ਜਿਹੀ ਹੋ ਸਕਦੀ, ਨਹੀਂ ਤਾਂ ਨਾ ਮਾਤਰ ਹੀ ਮੀਂਹ ਦੀ ਉਮੀਦ ਹੈ। ਉਸ ਤੋਂ ਇਲਾਵਾ ਗੱਲ ਕਰੀਏ ਤਾਂ ਬਾਕੀ ਇਲਾਕਿਆਂ ਦੇ ਵਿੱਚ ਜਿਵੇਂ ਇਹ ਬੱਦਲਵਾਈ ਆ ਸੂਰਜ ਦੇ ਮੂਹਰੇ ਆਉਂਦੀ ਰਹੇਗੀ, ਜਾਂਦੀ ਰਹੇਗੀ, ਇਸ ਤਰ੍ਹਾਂ ਦਾ ਸਿਸਟਮ ਲਗਾਤਾਰ ਬਣਿਆ ਰਹੇਗਾ, ਕਦੇ ਧੁੱਪ ਤੇ ਕਦੇ ਛਾਂ ਦਾ ਮੌਸਮ ਬਣਿਆ ਰਹੇਗਾ ਤੇ ਮੀਂਹ ਦੀ ਕੋਈ ਖਾਸ ਸੰਭਾਵਨਾ ਪੰਜਾਬ ਵਿੱਚ ਅਜੇ ਦੋ ਤਿੰਨ ਦਿਨ ਨਹੀਂ ਹੈ। ਤੇ ਦਿਨ ਦਾ ਟੈਂਪਰੇਚਰ ਵੀ ਅੱਜ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਪੁੱਜਣ ਦੀ ਪੰਜਾਬ ਦੇ ਵਿੱਚ ਸੰਭਾਵਨਾ ਲਗਾਤਾਰ ਬਣੀ ਹੋਈ ਹੈ ਤੇ ਠੰਡ ਤਕਰੀਬਨ ਅੱਜ ਪੂਰੀ ਤਰ੍ਹਾਂ ਗਾਇਬ ਰਹੇਗੀ। ਮੀਂਹਾਂ ਦੀ ਗੱਲ ਕਰੀਏ ਤਾਂ ਅਠਾਰਾਂ, ਉੱਨੀ ਤੇ ਵੀਹ ਤਰੀਕ ਨੂੰ ਸਿਸਟਮ ਆ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਬਣ ਰਹੀ ਹੈ। ਉਨੇ ਦਿਨ ਪੰਜਾਬ ਦਾ ਮੌਸਮ ਲਗਾਤਾਰ ਸਾਫ਼ ਰਹੇਗਾ। ਚੌਦਾਂ, ਪੰਦਰਾਂ, ਸੋਲਾਂ ਤਰੀਕ ਤੇ ਸਤਾਰਾਂ ਨੂੰ ਪੰਜਾਬ ਵਿੱਚ ਹਵਾ ਵੀ ਦਿਨ ਵੇਲੇ ਵੀ ਘੱਟ ਚੱਲੇਗੀ ਤੇ ਨਿੱਘ ਮਹਿਸੂਸ ਹੋਵੇਗਾ ਤੇ ਟੈਂਪਰੇਚਰ ਵੀ ਚੌਵੀ, ਪੱਚੀ, ਛੱਬੀ ਡਿਗਰੀ ਦੇ ਆਸ-ਪਾਸ ਬਣਿਆ ਰਹੇਗਾ, ਤਾਂ ਕੋਹਰਾ ਵੀ ਨਾ ਮਾਤਰ ਪੈਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਠੰਡ ਦਾ ਦੌਰ ਤਕਰੀਬਨ ਹੁਣ ਪੰਜਾਬ ਦੇ ਵਿੱਚੋਂ ਗੁਜ਼ਰ ਚੁੱਕਾ ਹੈ। ਮੀਂਹਾਂ ਦੇ ਨਾਲ ਹੀ ਹੁਣ ਠੰਡ ਪੰਜਾਬ ਵਿੱਚ ਹੋਵੇਗੀ, ਨਹੀਂ ਤਾਂ ਮੌਸਮ ਇਸੇ ਤਰ੍ਹਾਂ।